ਚਮਕੌਰ ਦੀ ਗੜ੍ਹੀ ਵਿੱਚੋਂ ਸੱਚੇ ਪਾਤਸ਼ਾਹ ਨਿਕਲੇ ਨੇ। ਅੱਗੇ ਦਾ ਸਫ਼ਰ ਸੱਚੇ ਪਾਤਸ਼ਾਹ ਦਾ ਜਿਹੜਾ, ਜਦੋਂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਇੱਕ ਪੁਰਾਣਾ ਸੇਵਾਦਾਰ ਪੁਰਾਣਾ ਸੇਵਾਦਾਰ ਪੂਰਨ ਮਸੰਦ ਜਦੋਂ ਸੱਚੇ ਪਾਤਸ਼ਾਹ ਚੱਲਦੇ ਚੱਲਦੇ ਉਹਦੇ ਪਿੰਡ ਕੋਲ ਦੀ ਲੰਘਣ ਲੱਗੇ ਤੇ ਸੱਚੇ ਪਾਤਸ਼ਾਹ ਨੂੰ ਯਾਦ ਆਇਆ ਵੀ ਪੂਰਨ ਮਸੰਦ ਵੀ ਕਹਿੰਦਾ ਹੁੰਦਾ ਸੀ ਕਿ ਮਹਾਰਾਜ ਮੇਰੇ ਘਰ ਆਓ, ਮੇਰੇ ਘਰ ਚਰਨ ਪਾਓ। ਤੇ ਸੱਚੇ ਪਾਤਸ਼ਾਹ ਨੇ ਸੋਚਿਆ ਕਿਉਂ ਨਾ ਜਾ ਆਈਏ। ਪਿੰਡ ਦਾ ਇੰਨਾ ਖਾਸ ਪਤਾ ਨਹੀਂ, ਘਰ ਦਾ ਬਿਲਕੁਲ ਵੀ ਪਤਾ ਨਹੀਂ। ਅੰਮ੍ਰਿਤ ਵੇਲੇ ਦਾ ਸਮਾਂ ਹੈ, ਧੁੰਦ ਪੈ ਰਹੀ ਹੈ ਤੇ ਇੱਕ ਪੰਡਿਤ ਜੀ ਰਾਮ ਰਾਮ ਕਰਦੇ ਹੋਏ ਕਹਿੰਦੇ ਇਸ਼ਨਾਨ ਕਰਨ ਚੱਲੇ ਸੀ ਬਾਹਰ ਨਦੀ ਤੇ। ਤੇ ਸੱਚੇ ਪਾਤਸ਼ਾਹ ਨੇ ਉਸ ਪੰਡਿਤ ਨੂੰ ਰੋਕਿਆ ਤੇ ਕਿਹਾ, ਰਾਮ ਦਿਆ ਭਗਤਾ, ਵੀ ਇੱਥੇ ਇੱਕ ਪੂਰਨ ਮਸੰਦ ਰਹਿੰਦਾ, ਉਹਦੇ ਘਰ ਜਾਣਾ ਸੀ, ਸਾਨੂੰ ਘਰ ਦਾ ਨਹੀਂ ਪਤਾ, ਦੱਸ। ਉਹ ਪੰਡਿਤ ਕਹਿੰਦਾ ਜੀ ਮੈਂ ਤੁਹਾਨੂੰ ਛੱਡ ਹੀ ਆਉਣਾ। ਜਦੋਂ ਉਹ ਪੰਡਿਤ ਗਿਆ, ਦਰਵਾਜ਼ਾ ਜਾ ਕੇ ਬੂਹਾ ਖੜਕਾਇਆ। ਇਹ ਜਿਹੜਾ ਪੂਰਨ ਮਸੰਦ ਹੈ ਬੜੀ ਪੈਸੇ ਵਾਲਾ ਬੰਦਾ ਹੈ, ਹਵੇਲੀ ਪਾਈ ਹੈ, ਉੱਪਰ ਚਵਾਰੇ ਦੇ ਵਿੱਚ ਆਪ ਰਹਿੰਦਾ, ਥੱਲੇ ਨੌਕਰ ਰੱਖਿਆ ਪਸ਼ੂ ਡੰਗਰ ਸਾਂਭਣ ਵਾਸਤੇ। ਦਰਵਾਜ਼ੇ ਦੇ ਕੋਲ ਉਹ ਬੈਠਾ ਅੰਦਰ। ਜਦੋਂ ਦਰਵਾਜ਼ਾ ਖੜਕਾਇਆ ਤੇ ਜਿਹੜਾ ਨੌਕਰ ਆ ਉਹਦਾ ਨਾਮ ਹੈ ਜਿਉਣਾ। ਜਿਉਣੇ ਨੇ ਬੂਹਾ ਖੋਲ੍ਹਿਆ ਤੇ ਉਹ ਪੰਡਤ ਜੀ ਕਹਿੰਦੇ ਵੀ ਤੁਹਾਨੂੰ ਕੋਈ ਮਿਲਣ ਵਾਸਤੇ ਆਇਆ ਮਹਿਮਾਨ ਤੁਹਾਡਾ, ਮਿਲੋ। ਇੰਨਾ ਕਹਿ ਕੇ ਉਹ ਚਲੇ ਗਏ। ਜਿਉਣੇ ਨੇ ਅੰਦਰ ਸੱਦ ਲਿਆ। ਹੁਣ ਕਿਉਂਕਿ ਮਹਾਰਾਜ ਦੀ ਕਲਗੀ ਨਹੀਂ ਲੱਗੀ, ਸ਼ਾਹੀ ਪੋਸ਼ਾਕ ਨਹੀਂ ਪਾਈ, ਨਾ ਕੋਈ ਬਾਜ ਹੈ, ਨਾ ਤਾਜ ਹੈ, ਨਾ ਘੋੜਾ ਹੈ, ਹੱਥ 'ਚ ਖੁੰਡੀ ਕਿਰਪਾਨ ਫੜੀ ਹੈ ਬਿਨਾਂ ਮਿਆਨ ਵਾਲੀ। ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਪੂਰਨ ਮਸੰਦ ਦਾ ਘਰ ਹੀ ਹੈ। ਜਿਉਣਾ ਕਹਿੰਦਾ ਜੀ ਹਾਂ। ਮਹਾਰਾਜ ਕਹਿੰਦੇ ਪੂਰਨ ਮਸੰਦ ਘਰੇ ਹੈ? ਕਹਿੰਦਾ ਜੀ ਹਾਂ ਘਰੇ ਹੀ ਹੈ, ਉੱਪਰ ਚੁਬਾਰੇ 'ਚ ਸੁੱਤੇ ਪਏ ਹੈ। ਮਹਾਰਾਜ ਕਹਿੰਦੇ ਜਾਓ ਬੁਲਾ ਕੇ ਲਿਆਓ। ਅੱਗੋਂ ਜਿਹੜਾ ਉਹ ਨੌਕਰ ਜਿਉਣਾ ਕਹਿੰਦਾ ਜੀ ਮੈਂ ਬੁਲਾ ਲਿਆਉਣਾ ਹੁਣੇ, ਪਰ ਮੈਨੂੰ ਪੁੱਛਣਗੇ ਵੀ ਕੌਣ ਆਇਆ ਤੇ ਆਪ ਜੀ ਦੱਸੋ ਕੌਣ ਹੋ ਤੁਸੀਂ, ਮੈਂ ਜਾ ਕੇ ਦੱਸਾਂ ਉਹਨਾਂ ਨੂੰ। ਤੇ ਅੱਗੋਂ ਸੱਚੇ ਪਾਤਸ਼ਾਹ ਜਵਾਬ ਦਿੰਦੇ ਆ, ਕਿ ਕਹਿ ਦਿਓ ਉਹਨੂੰ ਕਿ ਅਨੰਦਪੁਰ ਵਾਲਾ ਗੁਰੂ ਗੋਬਿੰਦ ਸਿੰਘ ਆਇਆ ਹੈ। ਜਦੋਂ ਜਿਉਣੇ ਨੇ ਸੁਣਿਆ, ਵੇਖਿਆ, ਹੈਰਾਨ ਹੋ ਗਿਆ। ਜਿਹਦੀਆਂ ਸਾਖੀਆਂ, ਕਹਾਣੀਆਂ ਅੱਜ ਤੱਕ ਬੜੇ ਪਿਆਰ ਨਾਲ ਸੁਣੀਆਂ ਸੀ। ਸੁਣਿਆ ਸੀ ਕਲਗੀ ਲਾਉਂਦੇ ਆ, ਕਲਗੀ ਨਹੀਂ। ਸੁਣਿਆ ਸੀ ਮਖਮਲੀ ਪੁਸ਼ਾਕ, ਸੋਹਣਾ ਜੋੜਾ ਪਾਉਂਦੇ ਆ, ਘੋੜਾ ਵੀ ਹੈ, ਬਾਜ ਵੀ ਹੈ, ਤਾਜ ਵੀ ਹੈ, ਪਰ ਅੱਜ ਇਹੋ ਜਿਹੇ ਹਾਲਾਤ। ਮਹਾਰਾਜ ਤੁਸੀਂ ਇਕੱਲੇ, ਫੌਜਾਂ? ਸੱਚੇ ਪਾਤਸ਼ਾਹ ਕਹਿੰਦੇ ਸਭ ਦੱਸਾਂਗੇ, ਜਾ ਪੂਰਨ ਮਸੰਦ ਨੂੰ ਸੱਦ ਲਿਆ। ਮਹਾਰਾਜ ਮੈਂ ਹੁਣੀ ਜਾਂਦਾ। ਭੱਜ ਕੇ ਗਿਆ, ਬੜੇ ਜੋਸ਼ ਨਾਲ ਪੌੜੀਆਂ ਚੜ੍ਹਿਆ ਵੀ ਹੁਣੀ ਮੈਂ ਪੂਰਨ ਨੂੰ ਸੱਦ ਕੇ ਲਿਆਵਾਂ। ਚੁਬਾਰੇ 'ਚ ਚੜ੍ਹ ਕੇ ਬੂਹਾ ਖੜਕਾਇਆ। ਜਦੋਂ ਬੂਹਾ ਖੜਕਾਇਆ, ਪੂਰਨ ਮਸੰਦ ਨੇ ਬੂਹਾ ਖੋਲ੍ਹਿਆ। ਜਿਉਣਿਆ ਕੀ ਗੱਲ ਹੋ ਗਈ, ਅੱਧੀ ਰਾਤ ਕਿਉਂ ਰੌਲਾ ਪਾਇਆ, ਕੀ ਗੱਲ ਹੋ ਗਈ? ਕਹਿਣ ਲੱਗਿਆ ਜੀ ਛੇਤੀ ਆਜੋ ਥੱਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਵੇਲੇ? ਕਹਿੰਦਾ ਹਾਂ ਛੇਤੀ ਆਜੋ। ਕਹਿਣ ਲੱਗੇ ਗੱਲ ਕੀ ਹੋਈ, ਇਕੱਲੇ ਆਏ ਆ, ਨਾਲ ਫੌਜਾਂ ਵੀ? ਨਹੀਂ ਨਹੀਂ, ਨਾ ਬਾਜ ਹੈ, ਨਾ ਕੋਈ ਤਾਜ ਹੈ, ਨਾ ਘੋੜਾ ਹੈ, ਨਾ ਸੀਸ ਤੇ ਕਲਗੀ ਹੈ। ਮਹਾਰਾਜ ਦੇ ਪੈਰ ਨੰਗੇ ਨੇ, ਲਿਬੜੇ ਹੋਏ ਨੇ, ਜਾਮਾ ਲੀਰੋ ਲੀਰ ਹੈ, ਕੋਈ ਫੌਜਾਂ ਨਹੀਂ, ਇਕੱਲੇ ਨੇ। ਜਿਉਣਾ ਕਹਿੰਦਾ, ਜਦੋਂ ਦੱਸਿਆ ਜਿਉਣੇ ਨੇ ਤੇ ਪੂਰਨ ਮਸੰਦ ਕਹਿੰਦਾ ਤੂੰ ਦੱਸ ਤਾਂ ਨਹੀਂ ਦਿੱਤਾ ਵੀ ਮੈਂ ਇੱਥੇ ਹੀ ਹਾਂ? ਕਹਿੰਦਾ ਜੀ ਹਾਂ, ਆਜੋ ਆਜੋ ਛੇਤੀ। ਪੂਰਨ ਮਸੰਦ ਕਹਿੰਦਾ ਜਾ ਉਹਨਾਂ ਨੂੰ ਕਹਿ ਦਿਓ ਵੀ ਅੱਜ ਉਹ ਚਲੇ ਜਾਣ, ਮੈਨੂੰ ਡਰ ਬਹੁਤ ਹੈ, ਮੁਗਲ ਫੌਜਾਂ ਆ ਰਹੀਆਂ, ਫੇਰ ਕਦੇ ਆ ਜਾਂਗੇ, ਅਸੀਂ ਆ ਜਾਂਗੇ ਆਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਜਦੋਂ ਇੰਨੀ ਗੱਲ ਕਹੀ ਤੇ ਜਿਉਣਾ ਵਾਰ-ਵਾਰ ਹੈਰਾਨ ਹੋ ਕੇ ਪੂਰਨ ਦੇ ਚਿਹਰੇ ਵੱਲ ਵੇਂਹਦਾ ਕਿ ਇਹ ਕਿਹੋ ਜਿਹਾ ਇਨਸਾਨ ਹੈ, ਦਿਖਾਵੇ ਦਾ ਪਿਆਰ ਕਰਦਾ ਸੀ ਸਿਰਫ। ਅੱਜ ਕਲਗੀਆਂ ਵਾਲੇ ਮਹਾਰਾਜ ਦਰ ਤੇ ਖੜੇ ਨੇ, ਘਰ ਆਏ ਨੇ, ਚੱਲ ਕੇ ਚਰਨ ਪਾਏ ਨੇ। ਤੇ ਸਾਧ ਸੰਗਤ ਜਿਉਣੇ ਨੂੰ ਪਤਾ ਲੱਗ ਗਿਆ ਕਿ ਇਹ ਸਿਰਫ ਖਾਣ ਦਾ ਮਾਰਾ, ਗੁਰੂ ਦੇ ਨਾਮ ਤੇ ਖਾਂਦਾ ਸੀ ਉਗਰਾਹੀਆਂ ਕਰ ਕਰਕੇ, ਪਰ ਇਹਨੂੰ ਕੋਈ ਪਿਆਰ ਨਹੀਂ ਸੀ, ਕੋਈ ਮੁਹੱਬਤ ਜਾਂ ਇਸ਼ਕ ਨਹੀਂ ਸੀ ਗੁਰੂ ਸਾਹਿਬ ਨਾਲ। ਜਿਉਣਾ ਵਾਪਸ ਮੁੜਿਆ, ਭੱਜ ਕੇ ਚੜ੍ਹਿਆ ਬਹੁਤ ਜੋਸ਼ ਨਾਲ ਸੀ, ਪਰ ਅੱਜ ਜਦੋਂ ਹੁਣ ਉਤਰ ਰਿਹਾ ਨਾ, ਔਖਾ ਹੋ ਗਿਆ ਪੌੜੀਆਂ ਉਤਰਨਾ, ਹੌਲੀ ਹੌਲੀ ਆ ਰਿਹਾ, ਕਦਮ ਪੁੱਟਿਆ ਨਾ ਜਾਵੇ ਕਿ ਸੱਚੇ ਪਾਤਸ਼ਾਹ ਨੂੰ ਜਾ ਕੇ ਕੀ ਜਵਾਬ ਦੇਵਾਂ। ਮਹਾਰਾਜ ਨੇ ਦੂਰੋਂ ਵੇਖ ਲਿਆ, ਜਿਉਣਿਆ ਕੋਈ ਗੱਲ ਨਹੀਂ, ਆ ਜਾ, ਟਿਕੀ ਹੋਈ ਰਾਤ ਹੈ, ਮੈਨੂੰ ਸਾਰਾ ਕੁਝ ਸੁਣ ਗਿਆ ਹੈ। ਜਿਉਣੇ ਨੇ ਆ ਕੇ ਉਸ ਸਤਿਗੁਰਾਂ ਦੇ ਲਿਬੜੇ ਹੋਏ ਚਰਨ ਘੁੱਟ ਕੇ ਫੜ ਲਏ। ਰੋਇਆ, ਬਹੁਤ ਰੋਇਆ, ਜਾਰੋ ਜਾਰ ਰੋਇਆ। ਸੱਚੇ ਪਾਤਸ਼ਾਹ, ਮੇਰੇ ਕੋਲ ਤਾਂ ਕੁੱਲੀ ਵੀ ਨਹੀਂ, ਛੱਪਰੀ ਵੀ ਨਹੀਂ, ਜੇ ਹੁੰਦੀ ਤਾਂ ਮੈਂ ਆਪਣੇ ਘਰ ਰੱਖਦਾ, ਆਪ ਜੀ ਦੀ ਸੇਵਾ ਕਰਦਾ। ਮਹਾਰਾਜ ਖੁਸ਼ ਹੋਏ, ਜਿਉਣਿਆ ਅਸੀਂ ਤੇਰੇ ਪਿਆਰ ਦੇ ਸਦਕੇ ਤੇਰੀ ਸੇਵਾ ਪ੍ਰਵਾਨ ਜਿੰਨੀ ਵੀ ਕੀਤੀ ਹੈ। ਜਿਉਣੇ ਨੇ ਸੇਵਾ ਕੀਤੀ ਜੋ ਸੀ। ਮਹਾਰਾਜ ਕਹਿੰਦੇ ਹੁਣ ਅਸੀਂ ਚੱਲਦੇ ਹਾਂ। ਇਹੀ ਕਹਿੰਦਾ ਹੁੰਦਾ ਸੀ, ਮੇਰੇ ਘਰ ਆਓ, ਚਰਨ ਪਾਓ। ਅਸੀਂ ਤਾਂ ਤਾਂ ਆਏ ਸੀ, ਸਾਨੂੰ ਕੀ ਲੋੜ ਸੀ, ਪਰ ਸਾਨੂੰ ਇਹਦਾ ਪਤਾ ਨਹੀਂ ਸੀ। ਜਦੋਂ ਤੁਰਨ ਲੱਗੇ ਜਿਉਣਾ ਕਹਿੰਦਾ, ਮਹਾਰਾਜ ਮੈਂ ਵੀ ਤੁਹਾਡੇ ਨਾਲ ਹੀ ਚੱਲਣਾ ਹੈ। ਸੱਚੇ ਪਾਤਸ਼ਾਹ ਕਹਿੰਦੇ, ਨਹੀਂ ਜਿਉਣਿਆ, ਤੂੰ ਪਸ਼ੂ ਡੰਗਰ ਸਾਂਭ, ਤੇਰੀ ਡਿਊਟੀ ਲੱਗੀ ਹੈ। ਨਹੀਂ ਮਹਾਰਾਜ, ਮੈਂ ਇਹਦੀ ਹੁਣ ਡਿਊਟੀ ਨਹੀਂ ਕਰਨੀ। ਸੱਚੇ ਪਾਤਸ਼ਾਹ ਨੇ ਕਿਹਾ ਨਹੀਂ। ਮਹਾਰਾਜ ਤੁਰਨ ਲੱਗੇ, ਫਿਰ ਜਿਉਣੇ ਨੇ ਜਦੋਂ ਖੂਹ ਦੀਆਂ ਟਿੰਡਾਂ, ਖੂਹ ਬਣਾਉਣਾ ਸੀ, ਖੂਹ ਦੀਆਂ ਟਿੰਡਾਂ ਪਈਆਂ ਸੀ, ਟਿੰਡ ਦੇ ਵਿੱਚ ਅਗਨੀ ਪਾਤੀ, ਰੱਸੀ ਬੰਨ੍ਹ ਕੇ ਦਿੱਤੀ, ਮਹਾਰਾਜ ਸੇਕਦੇ ਚੱਲਿਓ। ਤੁਰੇ ਨੇ, ਸੱਚੇ ਪਾਤਸ਼ਾਹ ਨੇ ਗਾਹਾਂ ਨੂੰ ਚਾਲੇ ਪਾਏ। ਸੋ ਇਹ ਕਲਗੀਧਰ ਮਹਾਰਾਜ ਜੀ ਦਾ ਸਫ਼ਰ ਰਿਹਾ ਹੈ। ਕਲਗੀਧਰ ਮਹਾਰਾਜ ਨੂੰ ਵੀ ਇਸ ਤਰ੍ਹਾਂ ਦਾ ਸਮਾਂ ਵੇਖਣਾ ਪਿਆ। ਰਾਜਿਆਂ ਦੇ ਰਾਜੇ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਕਲਗੀਧਰ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਦੀ ਵੀ ਕਮੀ ਨਹੀਂ ਸੀ, ਪਰ ਕਿਤੇ ਨਾ ਕਿਤੇ ਬਹੁਤ ਘਟੀਆ ਸੋਚ ਵਾਲੇ ਨੀਚ ਲੋਕ ਵੀ ਗੁਰੂ ਦੇ ਨਾਂ ਤੇ ਖਾਂਦੇ ਸੀ। ਅੰਦਰੋਂ ਕੁਝ ਹੋਰ ਸੀ, ਜਿਹੜੇ ਬਾਹਰੋਂ ਕੁਝ ਹੋਰ ਸੀ। ਜਦੋਂ ਸਮਾਂ ਆਇਆ ਤੇ ਪਤਾ ਲੱਗਿਆ ਵੀ ਕੌਣ ਸੱਚਾ ਹੈ, ਕੌਣ ਝੂਠਾ ਹੈ। ਸਾਧ ਸੰਗਤ, ਜਦੋਂ ਵਿਪਤਾ ਪੈਂਦੀ ਹੈ, ਮਾੜਾ ਸਮਾਂ ਆਉਂਦਾ ਹੈ, ਉਦੋਂ ਹੀ ਪਤਾ ਲੱਗਦਾ ਹੈ ਕੌਣ ਆਪਣਾ ਹੈ, ਕੌਣ ਪਰਾਇਆ ਹੈ। ਜ਼ਰੂਰੀ ਨਹੀਂ ਹੁੰਦਾ ਕਿ ਕੋਈ ਅਮੀਰ ਹੀ ਸਾਡਾ ਸਾਥ ਦੇਊ। ਕਈ ਵਾਰੀ ਔਖੇ ਸਮੇਂ 'ਚ ਅਮੀਰ ਜਾਂ ਵੱਡਾ ਜਾਂ ਸਿਆਣਾ ਬੰਦਾ ਭੱਜ ਜਾਂਦਾ। ਕਈ ਵਾਰ ਔਖੇ ਸਮੇਂ ਵਿੱਚ ਗਰੀਬ ਜਾਂ ਕੋਈ ਅਣਜਾਣ ਜਾਂ ਕੋਈ ਭੋਲੇ ਬੰਦੇ ਹੀ ਨਾਲ ਖੜਦੇ ਆ। ਘੱਟ ਗਿਆਨ ਵਾਲੇ ਕਈ ਵਾਰੀ ਖੜ ਜਾਂਦੇ, ਵੱਧ ਗਿਆਨ ਵਾਲੇ ਬਹੁਤੇ ਸਿਆਣੇ ਚਤੁਰ ਭੱਜ ਜਾਂਦੇ ਆ ਛੱਡ ਕੇ ਔਖੇ ਸਮੇਂ ਦੇ ਵਿੱਚ। ਸੋ ਭਾਈ ਸਤਿਗੁਰਾਂ ਦਾ ਇੱਕ ਇੱਕ ਬਚਨ ਸੁਣੀਏ, ਸਮਝੀਏ, ਮੰਨੀਏ, ਕਮਾਈਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਾ ਸੀ, ਨਾ ਹੈ, ਨਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।